ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲਿਆਂ ਦਿਨਾਂ ਦੇ ਅੰਦਰ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਨੂੰ, ਸ਼ਹੀਦੀ ਸਮਾਗਮ ਨੂੰ ਪੂਰੀ ਕੌਮ ਨੇ ਬੜੇ ਉਤਸ਼ਾਹ ਦੇ ਨਾਲ ਮਨਾਇਆ ਔਰ ਸਾਹਿਬਜ਼ਾਦਿਆਂ ਦੇ, ਸ਼ਹੀਦ ਸਿੱਖਾਂ ਦੇ, ਸਤਿਕਾਰਯੋਗ ਮਾਤਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਦਾ ਆਪਣੇ ਆਪਣੇ ਢੰਗ ਦੇ ਨਾਲ ਸਭ ਨੇ ਯਤਨ ਕੀਤਾ। ਜਿੱਥੇ ਇੱਕ ਪਾਸੇ ਲੰਗਰ ਚੱਲਦੇ ਸਨ, ਦੁੱਧ ਦੇ ਲੰਗਰ ਚੱਲਦੇ ਸਨ, ਕੀਰਤਨ ਕਥਾ ਦੇ ਲੰਗਰ ਚੱਲਦੇ ਸਨ, ਸ਼ਬਦ ਦਾ ਲੰਗਰ ਚੱਲਦਾ ਸੀ, ਉੱਥੇ ਉਸ ਭੀੜ ਦੇ ਅੰਦਰ, ਉਸ ਸਮਾਗਮ ਦੇ ਅੰਦਰ, ਜੋੜ ਮੇਲੇ ਦੇ ਅੰਦਰ ਕੁਝ ਲੋਕਾਂ ਨੇ ਖੱਲਰ ਪਾਉਣ ਦਾ ਵੀ ਪੂਰਾ ਪੂਰਾ ਯਤਨ ਕੀਤਾ। ਕਹਿੰਦੇ ਨੇ ਵੀ ਦੁੱਧ ਹੋਵੇ ਭਾਵੇਂ ਕੁਆਂਟਲ, ਤੇ ਉਹਦੇ ਅੰਦਰ ਜਿਹੜੀ ਕਾਂਜੀ ਹੈ ਨਾ, ਜਿਹੜਾ ਖੱਟਾ ਹੈ, ਉਹ ਥੋੜ੍ਹਾ ਜਿਹਾ ਪਾ ਦਈਏ ਤੇ ਦੁੱਧ ਫਟ ਜਾਂਦਾ ਹੈ। ਦੁੱਧ ਦਾ ਰੂਪ ਦੁੱਧ ਨਹੀਂ ਰਹਿੰਦਾ, ਬਲਕਿ ਉਹ ਦਹੀਂ ਦੇ ਰੂਪ ਵਿੱਚ ਬਦਲ ਜਾਂਦਾ ਹੈ। ਤੋ ਜਿਹੜੇ ਹੁੱਲੜਬਾਜ਼ ਲੋਕ ਜਾਣੇ ਵਿੱਚ, ਅਣਜਾਣੇ ਵਿੱਚ, ਭੋਲੇਪਣ ਵਿੱਚ ਜਾਂ ਸ਼ਾਤਰ ਦਿਮਾਗ ਦੇ ਨਾਲ, ਜਿਨ੍ਹਾਂ ਲੋਕਾਂ ਨੇ ਵੀ ਐਸੀ ਕਰਤੂਤ ਕਰਨ ਦਾ ਹੀਆ ਕੀਤਾ, ਯਤਨ ਕੀਤਾ, ਨੇਜਿਆਂ ਦੇ ਉੱਤੇ ਟੋਪੀਆਂ ਟੰਗੀਆਂ, ਡਾਂਗ ਖੜ੍ਹੀ ਕੀਤੀ, ਉਹਦੇ ਉੱਤੇ ਕਈ ਸਾਰੀਆਂ ਟੋਪੀਆਂ ਲਾਹ ਲਾਹ ਕੇ ਜਵਾਨ ਬੱਚਿਆਂ ਨੇ ਟੰਗੀਆਂ, ਉਹਨਾਂ ਵੱਲ ਮੇਰਾ ਇਸ਼ਾਰਾ ਹੈ ਵੀ ਉਹਨਾਂ ਨੇ ਇਸ ਦੁੱਧ ਦੇ ਅੰਦਰ ਕਾਂਜੀ ਪਾਉਣ ਦਾ ਕੰਮ ਕੀਤਾ ਹੈ, ਦੁੱਧ ਨੂੰ ਫਟਾਉਣ ਦਾ ਕੰਮ ਕੀਤਾ ਹੈ। ਚਾਹੀਦਾ ਇਹ ਸੀ ਕਿ ਆਪਸੀ ਭਾਈਚਾਰੇ ਦੀ ਮਿਸਾਲ ਬਣਦੇ, ਸਭੇ ਸਾਂਝੀਵਾਲ ਸਦਾਇਨ ਕੋਇ ਨਾ ਦਿਸੇ ਬਾਹਰਾ ਜੀਉ ਦੀ ਮਿਸਾਲ ਬਣਦੇ। ਔਰ ਹੋਇਆ ਕੀ ਕਿ ਨਫ਼ਰਤ ਫੈਲਾਉਣ ਦਾ, ਨਫ਼ਰਤ ਦਾ ਜ਼ਹਿਰ ਦੂਜਿਆਂ ਦੇ ਮਨਾਂ ਦੇ ਅੰਦਰ ਭਰਨ ਦਾ ਇਹਨਾਂ ਬੱਚਿਆਂ ਨੇ ਕੰਮ ਕੀਤਾ। ਗੁਰੂ ਸਾਹਿਬਾਨਾਂ ਦੀ ਸਾਰੀ ਲੜਾਈ ਵੇਸ ਦੇ ਵਿਰੁੱਧ ਰਹੀ ਹੈ, ਪਹਿਰਾਵੇ ਦੇ ਵਿਰੁੱਧ ਰਹੀ ਹੈ, ਧੱਕੇਸ਼ਾਹੀ ਦੇ ਵਿਰੁੱਧ ਰਹੀ ਹੈ। ਬੜੇ ਧਿਆਨ ਨਾਲ ਸੁਣ ਲਿਓ। ਉਹਦਾ ਸਬੂਤ ਕਿੱਥੋਂ ਮਿਲਦਾ ਹੈ ਕਿ ਪਹਿਲੇ ਪਾਤਸ਼ਾਹ ਨੂੰ 9 ਸਾਲ ਦੀ ਉਮਰ ਦੇ ਅੰਦਰ ਪੰਡਤ ਹਰਦਿਆਲ ਜੀ ਜਨੇਊ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਸਮਝਾਉਂਦੇ ਨੇ। ਸਾਰੀ ਬਰਾਦਰੀ, ਸ਼ਰੀਕਾ, ਭਾਈਚਾਰਾ ਜੁੜਦਾ ਹੈ ਮਹਿਤਾ ਕਲਿਆਣ ਦਾਸ ਜੀ ਦੇ ਘਰ ਦੇ ਅੰਦਰ, ਜਨੇਊ ਦੀ ਰਸਮ ਅਦਾ ਹੋਣੀ ਹੈ। ਪਰ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੇ ਜਨੇਊ ਪਾਇਆ ਨਹੀਂ। ਉਹ ਜਨੇਊ ਦੀ ਗੱਲ ਇੱਕ ਵਕਤ ਮੈਂ ਫੇਰ ਕਰਾਂਗੇ ਵੀ ਪਾਇਆ ਕਿਉਂ ਨਹੀਂ ਤੇ ਉਹਦੀ ਬੈਕਗਰਾਉਂਡ ਕੀ ਹੈ, ਉਹਦੀ ਫਿਲਾਸਫੀ ਕੀ ਹੈ। ਕੇਵਲ ਇਸ਼ਾਰੇ ਵਜੋਂ ਬੇਨਤੀ ਕਰ ਰਿਹਾ ਵੀ ਜਨੇਊ ਪਾਇਆ ਨਹੀਂ, ਕਿਉਂਕਿ ਧੱਕੇ ਦੇ ਨਾਲ ਪਾਇਆ ਜਾ ਰਿਹਾ। ਤੇ ਜਦੋਂ ਨੌਵੇਂ ਸਰੀਰ ਅੰਦਰ ਉਹੀ ਜੋਤ ਪਹੁੰਚਦੀ ਹੈ ਤੇ ਉਹਨਾਂ ਜਨੇਊ ਲਹਿਣ ਵੀ ਨਹੀਂ ਦਿੱਤਾ। ਮਸਲਾ ਇਹ ਨਹੀਂ ਸੀ ਕਿ ਉਹਨਾਂ ਨੇ ਤਿਲਕ ਤੇ ਜੰਜੂ ਦੀ ਰਾਖੀ ਇਸ ਕਰਕੇ ਕੀਤੀ ਵੀ ਇਹ ਮੈਨੂੰ ਚੰਗੇ ਲੱਗਦੇ ਨੇ। ਮਸਲਾ ਇਹ ਸੀ ਜੇ ਉਸ ਵਕਤ ਹਿੰਦੂ ਧੱਕਾ ਕਰਦੇ ਤੇ ਕਰਦੇ ਮੁਸਲਮਾਨਾਂ ਦੇ ਨਾਲ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਮੁਸਲਮਾਨਾਂ ਦੇ ਨਾਲ ਖਲੋ ਜਾਂਦੇ ਤੇ ਹਿੰਦੂਆਂ ਦੇ ਵਿਰੋਧ ਵਿੱਚ ਭੁਗਤਦੇ।
ਪਰ ਧੱਕਾ ਮੁਸਲਮਾਨ ਕਰ ਰਹੇ ਸਨ, ਮੁਗਲ ਕਰ ਰਹੇ ਸਨ, ਔਰੰਗਜ਼ੇਬ ਕਰ ਰਿਹਾ ਸੀ ਤੇ ਗੁਰੂ ਨਾਨਕ ਸਾਹਿਬ ਜੀ ਉਹਦੇ ਨਾਲ ਜਾ ਕੇ ਖਲੋ ਗਏ, ਮੋਢੇ ਨਾਲ ਮੋਢਾ ਜੋੜ ਕੇ ਖਲੋ ਗਏ, ਜਿਹਦੇ ਨਾਲ ਧੱਕਾ ਹੋ ਰਿਹਾ ਸੀ। ਵੈਸੇ ਵੀ ਗੁਰਬਾਣੀ ਦੇ ਅੰਦਰ ਇਹ ਬਚਨ ਹੈ ਵੀ ਗਰੀਬਾਂ ਉੱਪਰ ਜੇ ਖਿੰਝੇ ਦਾੜ੍ਹੀ, ਪਾਰਬ੍ਰਹਮ ਸਾ ਅਗਨ ਮੈਂ ਸਾੜੀ। ਧੱਕੇ ਦੇ ਵੈਸੇ ਵੀ ਪਾਤਸ਼ਾਹ ਵਿਰੁੱਧ ਨੇ। ਇਹ ਜਿਹੜਾ ਘਟਨਾਕ੍ਰਮ ਹੋਇਆ ਉਸ ਨੌਜਵਾਨ ਬੱਚੇ ਵੱਲੋਂ, ਜਿਹਨੂੰ ਉਹਨੇ ਬੱਚੇ ਨੂੰ ਤੋਰਿਆ ਹੈ, ਉਹਦੀ ਗਲਤੀ ਹੈ। ਜੇ ਬੱਚੇ ਨੇ ਆਪਣੇ ਆਪ ਕੀਤਾ ਹੈ ਤੇ ਬੱਚੇ ਦੀ ਫੁਕਰਾਪੰਥੀ ਹੈ। ਇਸ ਘਟਨਾਕ੍ਰਮ ਦੇ ਨਾਲ ਧਰਮ ਦੀ ਜਿਹੜੀ ਇਹ ਉਹ ਗੱਲ ਲੋਕਾਂ ਦੇ ਮਨਾਂ ਤੱਕ ਨਹੀਂ ਗਈ, ਧਰਮ ਦਾ ਪ੍ਰਚਾਰ ਨਹੀਂ ਹੋਇਆ, ਨਫ਼ਰਤ ਦਾ ਪ੍ਰਚਾਰ ਹੋਇਆ, ਨਫ਼ਰਤ ਲੋਕਾਂ ਦੇ ਮਨਾਂ ਤੱਕ ਗਈ। ਇਸ ਮੁੰਡੇ ਨੂੰ ਕਿਸੇ ਨੇ ਅੱਗੇ ਲਾਇਆ ਲੱਗਦਾ ਹੈ, ਆਪਣੀ ਉਹਦੀ ਹਿੰਮਤ ਨਹੀਂ ਲੱਗਦੀ, ਕਿਉਂਕਿ 13-14 ਸਾਲ ਦਾ ਬਾਲ ਇੰਨੀ ਵੱਡੀ ਗੱਲ ਕਰੇ, ਲੱਗਦਾ ਨਹੀਂ। ਪਰ ਜਿਨ੍ਹਾਂ ਨੇ ਉਹਨੂੰ ਤੋਰਿਆ ਹੈ, ਮੇਰੀ ਹੱਥ ਜੋੜ ਕੇ ਉਹਨਾਂ ਨੂੰ ਰਿਕੁਐਸਟ ਹੈ, ਬੇਨਤੀ ਹੈ, ਇਹ ਜਿਹੜਾ ਕੰਮ ਹੁੰਦਾ ਹੈ, ਇਹੋ ਜਿਹੇ ਕੰਮਾਂ ਦੇ ਨਾਲ ਨਫ਼ਰਤ ਵੱਧਦੀ ਤੇ ਉਸ ਨਫ਼ਰਤ ਦਾ ਨਤੀਜਾ ਸਿਰਫ ਤੁਹਾਨੂੰ ਨਹੀਂ ਬਲਕਿ ਪੂਰੀ ਪੂਰੀ ਕੌਮ ਨੂੰ ਭੁਗਤਣਾ ਪੈਂਦਾ ਹੈ। ਇੱਦਾਂ ਦੇ ਕੰਮਾਂ ਦੇ ਨਾਲ ਸਾਡੇ ਨਾਲ ਜੋ ਹੋਇਆ ਉਹ ਤੁਹਾਡੇ ਤੋਂ ਲੁਕਿਆ ਬੀਤਿਆ ਨਹੀਂ, ਜੋ ਹੋਣਾ ਹੈ ਉਹ ਤੁਹਾਡੇ ਤੋਂ ਲੁਕਿਆ ਬੀਤਿਆ ਨਹੀਂ। ਜਾਂ ਤੇ ਤੁਸੀਂ ਸ਼ਰਾਰਤੀ ਦਿਮਾਗ ਵਾਲੇ ਹੋ, ਗੁਰਮਤਿ ਦੇ ਗਿਆਤਾ ਨਹੀਂ ਹੋ, ਤੇ ਜੇ ਗੁਰਮਤਿ ਦੇ ਗਿਆਤਾ ਹੋ ਤੇ ਫਿਰ ਆਪਣੇ ਤੇ ਆਪਣੀ ਕੌਮ ਤੇ ਤਰਸ ਕਰੋ। ਇਸ ਤੋਂ ਅੱਗੇ ਇੱਕ ਦੋ ਨੁਕਤੇ ਮੈਂ ਹੋਰ ਕਰਦਾ। ਇਸ ਸਮਾਗਮ ਦੇ ਅੰਦਰ ਜਿਹੜਾ ਵੀ ਆਇਆ, ਉਹ ਹਿੰਦੂ ਆਇਆ, ਮੁਸਲਮਾਨ ਆਇਆ, ਸਾਡਾ ਸਿੱਖ ਬੱਚਾ ਨੌਜਵਾਨ ਆਇਆ। ਪਹਿਲੀ ਗੱਲ ਤੇ ਪਹਿਲਾਂ ਹੀ ਸਿੱਖੀ ਦਾ ਪ੍ਰਚਾਰ ਬਿਲਕੁਲ ਜੂੰ ਚਾਲ ਚੱਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਜੇ ਸਿੱਖੀ ਦਾ ਪ੍ਰਚਾਰ ਹੁੰਦਾ ਜ਼ੋਰਾਂ ਤੇ, ਤੇ ਸਿੱਖੀ ਫੈਲਦੀ ਨਜ਼ਰ ਆਉਂਦੀ। ਤੁਸੀਂ ਅੱਜ ਵੇਖੋ, ਪੁਰਾਣਾ ਕਿਸੇ 80-85 ਦੇ ਨੇੜੇ ਤੇੜੇ ਦਾ, ਅੱਜ ਤੋਂ ਕਈ ਦਹਾਕੇ ਪਹਿਲਾਂ ਦਾ ਕੋਈ ਸਿੰਗਰ ਦਾ ਅਖਾੜਾ ਚੁੱਕ ਕੇ ਵੇਖ ਲਓ। ਮੈਂ ਗੱਲ ਸਿੰਗਰ ਦੀ ਕਰ ਰਿਹਾ, ਧਾਰਮਿਕ ਜਿਹੜਾ ਦੀਵਾਨ ਹੈ ਉਹਦੀ ਨਹੀਂ। ਕਿਸੇ ਸਿੰਗਰ ਦਾ ਅਖਾੜਾ ਚੁੱਕ ਕੇ ਨੈੱਟ ਤੋਂ ਵੇਖ ਲਓ, ਤੁਹਾਨੂੰ ਪੱਗਾਂ ਵਾਲੇ ਕਿੰਨੇ ਮਿਲਣਗੇ। ਅੱਜ ਕਿਸੇ ਸਿੰਗਰ ਦੇ ਅਖਾੜੇ ਵਿੱਚ ਵੇਖ ਲਓ ਵੀ ਪੱਗਾਂ ਤੋਂ ਬਗੈਰ ਕਿੰਨੇ ਮਿਲਣਗੇ। ਉਦੋਂ ਬਹੁਤਾਤ ਪੱਗਾਂ ਦੀ ਸੀ, ਅੱਜ ਲਹਿੰਦੀਆਂ ਜਾ ਰਹੀਆਂ ਨੇ। ਇਹ ਗੱਲ ਮੈਂ ਤਾਂ ਕਰ ਰਿਹਾ ਵੀ ਪਹਿਲਾਂ ਹੀ ਸਾਡੇ ਸਿੱਖ ਨੌਜਵਾਨ ਬੱਚੇ ਸਿੱਖੀ ਤੋਂ ਦੌੜਦੇ ਹੋਏ, ਮੁਨਕਰ ਹੁੰਦੇ ਹੋਏ ਨਜ਼ਰ ਪੈ ਰਹੇ ਨੇ, ਦੂਰ ਜਾ ਰਹੇ ਨੇ। ਕੁਝ ਬਾਬਿਆਂ ਨੇ ਇਹਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ। ਬਾਬਿਆਂ ਨੇ ਅਸਲੀ ਰਾਹ ਤੋਂ ਭਟਕਾ ਦਿੱਤਾ, ਸਿੱਖੀ ਤੋਂ ਤੋੜ ਦਿੱਤਾ ਤੇ ਆਪਣੀਆਂ ਆਪਣੀਆਂ ਦੁਕਾਨਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਖੈਰ, ਮੈਂ ਜਿਹੜੀ ਗੱਲ ਕਰ ਰਿਹਾ ਸਾਂ, ਉਹ ਜਿਹੜੇ ਬੱਚੇ ਪਹਿਲਾਂ ਹੀ ਸਿੱਖੀ ਦਾ ਜਜ਼ਬਾ ਪਿਆਰ ਮਨਾਂ ਵਿੱਚ ਨਹੀਂ ਹੈ, ਜੋ ਕਿਸੇ ਕਾਰਨ ਉੱਥੇ ਆ ਗਏ ਨੇ, ਫਤਿਹਗੜ੍ਹ ਸਾਹਿਬ ਪਹੁੰਚ ਗਏ ਨੇ, ਨਤਮਸਤਕ ਹੋਣ ਵਾਸਤੇ ਸਿਰ ਝੁਕਾਉਣ ਲਈ ਆ ਗਏ ਨੇ, ਤੇ ਤੁਹਾਨੂੰ ਚਾਹੀਦਾ ਸੀ ਉਹਨਾਂ ਨੂੰ ਜੋੜਨ ਦਾ ਕੰਮ ਕਰਨਾ, ਤੁਸੀਂ ਸਗੋਂ ਤੋੜਨ ਦਾ ਕੰਮ ਸ਼ੁਰੂ ਕਰ ਦਿੱਤਾ।
ਜਿਹੜਾ ਨੌਜਵਾਨ ਬੱਚਾ, ਇੱਕ ਜਵਾਨੀ ਹੋਵੇ, ਬਾਹਾਂ ਦੇ ਅੰਦਰ, ਡੌਲਿਆਂ ਦੇ ਅੰਦਰ ਬਲ ਹੋਵੇ, ਚਾਰ ਪੈਸੇ ਜੇਬ ਦੇ ਅੰਦਰ ਹੋਣ, ਉਸ ਬੰਦੇ ਨੂੰ ਤੇ ਬੜੇ ਪਿਆਰ ਦੇ ਨਾਲ ਵਰਜ ਕੇ, ਰੋਕ ਕੇ, ਟੋਕ ਕੇ ਸਮਝਾਉਣ ਦੀ ਜ਼ਰੂਰਤ ਹੁੰਦੀ ਹੈ, ਧੱਕੇ ਦੇ ਨਾਲ ਨਹੀਂ। ਜਿਹੜਾ ਬੱਚਾ ਇੱਕ ਵਾਰੀ ਬੇਇੱਜ਼ਤ ਹੋਇਆ, ਉਹ ਦੁਬਾਰਾ ਸਾਰੀ ਉਮਰ ਨੇੜੇ ਲੱਗਣ ਦਾ ਯਤਨ ਨਹੀਂ ਕਰੇਗਾ। ਤੇ ਜੇ ਉਹ ਕਰੇਗਾ ਤੇ ਬੜੇ ਰੇਅਰ ਚਾਂਸ ਹੋਣਗੇ, ਪਰਸੈਂਟੇਜ ਬੜੇ ਘੱਟ ਹੋਣਗੇ। ਤੁਹਾਡੇ ਪ੍ਰਤੀ, ਤੁਹਾਡੇ ਬਾਣੇ ਦੇ ਪ੍ਰਤੀ, ਜਿਹੜੇ ਬਾਣੇ ਦੇ ਅੰਦਰ ਉਸ ਬੱਚੇ ਨੇ ਕਾਰਨਾਮਾ ਕੀਤਾ, ਬਾਣੇ ਦੇ ਪ੍ਰਤੀ ਨਫ਼ਰਤ ਬਣ ਜਾਏਗੀ, ਤੁਹਾਡੇ ਪ੍ਰਤੀ ਨਫ਼ਰਤ ਬਣ ਜਾਏਗੀ। ਕੀ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਬਾਣਾ ਵੀ ਬਦਨਾਮ ਹੋਵੇ ਤੇ ਤੁਸੀਂ ਵੀ ਬਦਨਾਮ ਹੋਵੋ? ਇਹ ਚਾਹੁੰਦੇ ਹੋ? ਤੇ ਜੇ ਇਹ ਚਾਹੁੰਦੇ ਹੋ, ਇਹ ਕੰਮ ਤੇ ਪਹਿਲਾਂ ਵੀ ਕਈ ਲੋਕਾਂ ਨੇ ਕਰ ਗੁਜ਼ਰਿਆ। ਖੈਰ, ਹੁਣ ਇਸ ਸਮਾਗਮ ਦੇ ਅੰਦਰ, ਸਮਾਗਮ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬਾਨਾਂ ਨੂੰ ਇਦਾਂ ਦਾ ਹੋਕਾ, ਇਦਾਂ ਦਾ ਸੰਦੇਸ਼, ਕੌਮੀ ਲੈਵਲ ਤੇ ਮੈਸੇਜ ਦੇਣਾ ਚਾਹੀਦਾ ਸੀ। ਤੇ ਮੈਸੇਜ ਇਹ ਹੋਣਾ ਚਾਹੀਦਾ ਸੀ, ਕਿਉਂਕਿ ਗੱਲ ਪਹਿਲੀ ਵਾਰ ਨਹੀਂ ਹੋਈ, ਕਈ ਵਾਰਾਂ ਪਹਿਲਾਂ ਵੀ ਹੋ ਚੁੱਕੀ ਹੈ, ਪਿਛਲੇ ਸਾਲ ਵੀ ਇਦਾਂ ਹੋਇਆ ਸੀ, ਵੀ ਇਸ ਵਾਰੀ ਕੋਈ ਜਥੇਬੰਦੀ, ਕੋਈ ਜਵਾਨ, ਕੋਈ ਨਿਹੰਗ ਸਿੰਘ, ਕੋਈ ਦੂਜਾ, ਕੋਈ ਤੀਜਾ ਆਪ ਹੁਦਰੀ ਨਾ ਕਰੇ, ਚੌਧਰੀ ਨਾ ਬਣੇ, ਅਥਾਰਟੀ ਨਾ ਬਣੇ ਤੇ ਐਦਾਂ ਦਾ ਘਿਨਾਉਣਾ ਕੰਮ ਨਾ ਕਰੇ। ਪਰ ਜਥੇਦਾਰਾਂ ਦਾ ਵੀ ਇਸ ਪਾਸੇ ਧਿਆਨ ਨਹੀਂ ਜਾਂਦਾ। ਉਹ ਵੀ ਹੱਥ 'ਚ ਤਲਵਾਰ ਫੜ ਕੇ ਸੱਜੇ ਖੱਬੇ ਚਲੇ ਜਾਂਦੇ ਨੇ। ਜਿਹੜਾ ਕੌਮੀ ਲੈਵਲ ਦਾ ਕੰਮ ਹੁੰਦਾ, ਮੈਨੂੰ ਨਹੀਂ ਸਮਝ ਆਉਂਦੀ ਵੀ ਉਹਦੇ ਤੋਂ ਧਿਆਨ ਇਹਨਾਂ ਦਾ ਭਟਕ ਕਿਉਂ ਜਾਂਦਾ। ਇਹ ਬੱਚੇ ਨਫ਼ਰਤ ਫੈਲਾਉਣ ਦਾ ਕੰਮ ਕਰ ਰਹੇ ਨੇ। ਪਰ ਸਵਾਲ ਇੱਕ ਪੈਦਾ ਹੁੰਦਾ ਹੈ ਵੀ ਉਸ ਬੱਚੇ ਦੀ ਆਪਣੀ ਇੰਨੀ ਉਮਰ ਨਹੀਂ, ਉਹ ਕਰ ਕਿਹਦੀ ਸ਼ਹਿ ਤੇ ਰਹੇ ਨੇ? ਵੈਸੇ ਵੀ ਸਿੱਖੀ ਦੇ ਅੰਦਰ ਮੈਂ ਗੱਲ ਕਰ ਚੁੱਕਾ ਵੀ ਲਿਬਾਸ ਦੀ ਤੇ ਕੋਈ ਮਹਾਨਤਾ ਨਹੀਂ ਹੈ। ਤੇ ਅਖੀਰ ਤੇ ਇੱਕ ਗੱਲ ਕਹਿ ਦਿਆਂ, ਸਿੱਖੀ ਨੂੰ ਢਾਹ ਜਿੰਨੀ ਸਿੱਖੀ ਪਹਿਰਾਵੇ ਵਾਲਿਆਂ ਨੇ ਲਾਈ ਹੈ, ਓਨੇ ਸਾਡੇ ਘੋਨੇ ਮੋਨੇ ਨੌਜਵਾਨ ਬੱਚਿਆਂ ਨੇ ਨਹੀਂ ਲਾਈ। ਮੈਨੂੰ ਪਤਾ ਹੈ ਤੁਹਾਡੇ ਮਨ ਦੇ ਅੰਦਰ ਇੱਕਦਮ ਆਏਗਾ, ਲਓ ਜੀ, ਇਹ ਘੋਨੇ ਮੋਨਿਆਂ ਦੀ ਵਕਾਲਤ ਕਰ ਰਿਹਾ। ਮੈਂ ਵਕਾਲਤ ਨਹੀਂ ਕਰਦਾ। ਜਿਨ੍ਹਾਂ ਬੱਚਿਆਂ ਦੇ ਕੇਸ ਨਹੀਂ ਹੈ, ਮੈਂ ਹੱਥ ਜੋੜ ਉਹਨਾਂ ਨੂੰ ਰਿਕੁਐਸਟ ਕਰਦਾ, ਬੇਟਾ, ਨੌਜਵਾਨ ਵੀਰੋ, ਕੇਸ ਰੱਖੋ। ਇਹ ਸਾਡੀ ਮੋਹਰ ਹੈ, ਗੁਰੂ ਦੀ ਮੋਹਰ ਹੈ ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮੋਹਰ ਹੈ ਜਿਹੜੀ ਤੁਹਾਡੇ ਕੋਲ ਬਖਸ਼ਿਸ਼ ਰੂਪ ਵਜੋਂ ਹੈ। ਖੈਰ, ਉਹ ਇੱਕ ਵਿਸ਼ਾ ਵੱਖਰਾ। ਜਿੰਨੀ ਘੋਨੇ ਮੋਨੇ ਸਿੱਖਾਂ ਨੇ ਢਾਹ ਨਹੀਂ ਲਾਈ, ਜਿੰਨੀ ਪੱਗਾਂ ਵਾਲਿਆਂ ਨੇ ਤੇ ਲਿਬਾਸ ਧਾਰੀਆਂ ਨੇ ਢਾਹ ਲਾਈ ਹੈ। ਔਰ ਜੇ ਨਹੀਂ ਤੇ ਅੱਜ ਵੀ ਵੇਖ ਲਓ, ਸਾਧਾਂ ਦੇ ਡੇਰੇ ਚੱਲਦੇ ਨੇ, ਪਖੰਡ ਚੱਲਦਾ ਹੈ, ਉਹ ਲਿਬਾਸ ਵਾਲਿਆਂ ਕਰਕੇ ਚੱਲਦੇ ਨੇ। ਮੈਂ ਉਹਨਾਂ ਦੀ ਵਕਾਲਤ ਨਹੀਂ ਕਰ ਰਿਹਾ, ਮੈਂ ਉਹਨਾਂ ਨੂੰ ਫਿਰ ਰਿਕੁਐਸਟ ਕਰਨਾ ਵੀ ਕੇਸਾਧਾਰੀ ਬਣੋ, ਦਸਤਾਰਧਾਰੀ ਬਣੋ। ਪਰ ਜੇ ਉਹ ਬੱਚੇ ਇਸ ਗੱਲ ਤੋਂ ਦੂਰ ਨੇ, ਕਾਰਨ ਕੋਈ ਵੀ ਰਿਹਾ ਹੋਵੇ, ਤੇ ਉਹਨੂੰ ਪਿਆਰ ਦੇ ਨਾਲ ਸਮਝਾਓ, ਨਫ਼ਰਤ ਦੇ ਨਾਲ ਨਹੀਂ, ਧੱਕਾ ਨਾ ਕਰੋ। ਤੇ ਉਹ ਜੋ ਨੌਜਵਾਨ ਬੱਚਾ ਸੀ, ਮੈਂ ਕਹਿੰਦਾ ਉਹਨਾਂ ਜਿਨ੍ਹਾਂ ਦੀਆਂ ਟੋਪੀਆਂ ਲਾਹੀਆਂ ਗਈਆਂ, ਉਹਨਾਂ ਦੇ ਸ਼ਾਬਾਸ਼, ਉਹਨਾਂ ਨੂੰ ਹੱਥ ਜੋੜ ਕੇ ਮੇਰੀ ਨਮਸਕਾਰ ਹੈ। ਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਇੱਕ ਸ਼ਾਬਾਸ਼ ਦੇਣੀ ਚਾਹੁੰਦਾ। ਪਤਾ ਕਿਉਂ?
ਉਹਨਾਂ ਨੇ ਇਸ ਬੱਚੇ ਦੇ ਨਾਲ ਕੋਈ ਆਰਗੂਮੈਂਟ ਨਹੀਂ ਕੀਤਾ, ਕੋਈ ਝਗੜਾ ਕਲੇਸ਼ ਨਹੀਂ ਕੀਤਾ ਵੀ ਆਏ ਆ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਲਈ, ਇੱਥੇ ਝਗੜਾ ਕਰਨ ਲਈ ਨਹੀਂ ਆਏ। ਇਹ ਉਹਨਾਂ ਦੀ ਸਿਆਣਪ ਸੀ। ਪਰ ਜਿਨ੍ਹਾਂ ਨੇ ਟੋਪੀਆਂ ਲਾਹੀਆਂ, ਉਹਨਾਂ ਦੀ ਬੇਵਕੂਫੀ ਸੀ, ਬੱਜਰ ਬੇਵਕੂਫੀ ਸੀ, ਮਹਾਂ ਬੇਵਕੂਫੀ ਸੀ। ਉਹਨਾਂ ਨੂੰ ਐਸਾ ਨਹੀਂ ਕਰਨਾ ਚਾਹੀਦਾ। ਬਾਣੀ ਨੂੰ ਪੜ੍ਹੋ, ਬਾਣੀ ਨੂੰ ਸਮਝੋ, ਤਾਂ ਕਿ ਤੁਹਾਨੂੰ ਗੁਰਮਤਿ ਦੀ ਸੂਝ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।